ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਨੰਬਰ ਸਕਰੀਨ ਤੇ ਚੱਲ ਰਿਹਾ ਬਾਈ ਦਾ, ਨੋਟ ਕਰ ਲਓ। ਤੇ ਅੱਜ ਦੀ ਵੀਡੀਓ ਹੈਗੀ ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਤੇ ਦੋ ਵਹਿੜਾਂ ਤੁਹਾਡੀਆਂ ਚੰਗੇ ਫਾਰਮ ਵਾਲੀਆਂ, ਚੰਗੀਆਂ ਵਹਿੜਾਂ, ਜਿਨ੍ਹਾਂ ਨੂੰ ਹਾਥੀ ਦੇ ਬੱਚੇ ਕਹਿੰਦੇ, ਓਡੀਆਂ ਓਡੀਆਂ ਵਹਿੜਾਂ। ਆਪਾਂ ਊਂ ਨਹੀਂ ਕਹਿੰਦੇ, ਸਹੀ ਚੀਜ਼ ਦਿਖਾਵਾਂਗੇ ਜਮਾਂ। ਜੇ ਵੱਡੀ ਆ ਤਾਂ ਵੱਡੀ ਕਵਾਂਗੇ, ਛੋਟੀ ਆ ਤਾਂ ਛੋਟੀ ਕਵਾਂਗੇ। ਐ ਨਹੀਂ ਵੀ ਇਕੱਲੇ ਪੈਸੇ ਲਏ ਤੇ ਛੋਟੀ ਨੂੰ ਵੱਡੀ ਕਹਿਤਾ, ਵੱਡੀ ਨੂੰ ਛੋਟੀ ਕਹਿਤਾ। ਬਾਈ ਜੀ ਨਾਲ ਕਰਾਵਾਂਗੇ ਗੱਲਬਾਤ, ਸਾਰਾ ਕੁਝ ਪੁੱਛ ਕੇ ਦੱਸਾਂਗੇ ਕਿੰਨਾ ਦੁੱਧ ਬਾਅਦ ਆ, ਕਿਹੜਾ ਸੂਆ। ਦੋਨੇ ਐਚ ਐਫ ਨਸਲ ਦੀਆਂ ਵਹਿੜਾਂ ਆਈਆਂ, ਚੰਗੇ ਰਿਕਾਰਡ ਵਾਲੀਆਂ। ਬਾਈ ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਮੰਦਰ ਠੀਕ ਠਾਕ ਹੋ?
ਵਧੀਆ ਜੀ, ਵਧੀਆ।
ਤੇ ਨਾਮ ਐਡਰੈਸ ਬੋਲ ਦਿਓ।
ਨਾਮ ਮੰਦਰ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਦਾ ਬਰਨਾਲਾ ਤੇ ਤਹਿਸੀਲ ਤਪਾ,
ਹਾਂਜੀ। ਹਾਂਜੀ। ਹਾਂਜੀ, ਬਰਨਾਲਾ। ਤਹਿਸੀਲ ਤਪਾ, ਨੇੜੇ ਤੇੜੇ ਦੇ ਪਿੰਡ?
ਨੇੜੇ ਭਦੌੜ, ਨੈਣੇ ਵਾਲਾ, ਸੰਧੂ, ਘੰਡਾ ਬੰਨਾ, ਜੰਗੀਆਂ ਨੇ ਪਿੰਡਾਂ ਦੇ ਵਿਚਾਲੇ ਪਿੰਡ ਆ ਗਿਆ।
ਠੀਕ ਆ ਬਾਈ, ਠੀਕ ਆ ਬਾਈ। ਨੰਬਰ ਬੋਲ ਦਿਓ।
ਅਠਾਨਵੇਂ ਪੰਜ ਸਤਵੰਜਾ ਤੇਤੀ ਛੇ ਸੌ ਸਤਾਰਾਂ।
ਓਕੇ ਬਾਬੂ, ਅੱਜ ਆਪਾਂ ਜਿਹੜੀ ਮੰਦਰ ਦੇਖਦੇ ਆ, ਤੇਰੀਆਂ ਵਹਿੜਾਂ ਦੇਖਦੇ ਆਂਗੇ, ਦੋ ਵਹਿੜਾਂ ਆਪਣੇ ਕੋਲ, ਤੇ ਕਿੰਨੇ ਕਿੰਨੇ ਦਿਨ ਕੱਟਦੀਆਂ ਇਹ?
ਹਾਂਜੀ ਹਾਂਜੀ, ਦੋ। ਇਹ ਹਫ਼ਤੇ ਦੇ ਅੰਦਰ ਅੰਦਰ ਨੇੜੇ ਲੱਗ ਜਾਣਗੀਆਂ ਬਸ।
ਤੇ ਠੀਕ ਹੈ, ਜਿਹੜੀ ਆਪਾਂ ਪਹਿਲੇ ਨੰਬਰ ਤੇ ਐਚ ਐਫ ਨਸਲ ਦੀ ਡੱਬੀ ਵਹਿੜ ਦੇਖੀ ਜਾਂਦੇ, ਵੱਡੇ ਕੱਦ ਕਾਠ ਵਾਲੇ, ਪਿਓਰ ਐਚ ਐਫ ਚ ਆ ਜਿਹੜੀ।
ਹਾਂ, ਮੇਰਾ ਛੇ ਫੁੱਟ ਕੱਦ ਦਾ, ਕੱਦ ਦੇਖੋ।
ਹਾਂ, ਕੱਦ ਮੈਂ ਪਹਿਲਾਂ ਹੀ ਬੋਲਤਾਗਾ। ਤੇ ਆਹ ਦੇਖੋ ਥਣ ਲੇਵਾ ਦੇਖੋ, ਥੱਲਿਓਂ ਦੇਖੋ ਤੁਸੀਂ, ਕਿਆ ਪੈਰ ਪੱਟ ਜੇਗਾ।
ਹੂੰ, ਲੈ ਇਧਰ ਦੇਖੋ, ਲੈ ਅਜੇ ਤਾਂ ਢਿੱਲ ਢੁੱਲ ਹਜੇ ਤਾਂ ਤਿਆਰ ਹੀ ਹੋਣ ਲੱਗੀ ਹੈ।
ਠੀਕ ਆ ਜੀ, ਕਿੰਨਾ ਕੁ ਦੁੱਧ ਕੱਢ ਦੂਗੀ ਬਾਈ ਇਹ?
ਮਹਿੰਗਾ ਚਾਹੀਦਾ ਸਤਾਈ ਅਠਾਈ ਲੀਟਰ।
ਆ ਦੇਖੋ ਬਾਈ ਦੀ ਗਲੀ ਪੱਗ ਹੀ ਦਿੰਦੀ ਆ, ਹੁਣ ਪਰਲੇ ਪਾਸੇ ਲੰਘ ਗਿਆ। ਤੇ ਮਿਲਕ ਵੇਨ ਤੁਹਾਨੂੰ ਮੈਂ ਦਿਖਾ ਦਿੰਦਾ, ਚੰਗੀ ਰੱਸਾ ਪੈ ਵਰਗੀ ਮਿਲਕ ਵੇਨ ਆ। ਤੇ ਥੱਲੇ ਤੋਂ ਕਰੋ ਚੈੱਕ, ਕਿੰਨੀਆਂ ਸੋਹਣੀਆਂ ਤੋਰ ਲਈ ਬਾਈ। ਤੇ ਆਹ ਦੇਖੋ, ਤੁਸੀਂ ਚੈੱਕ ਕਰਿਓ ਸਮਾਰ ਕੇ।
ਮਗਰੇ ਤੋਰ ਤਾਰ ਬੈਠ ਦੀ ਕਿਸੇ ਪਾਸੇ ਵੀ ਕੋਈ ਕਮੀ ਨਹੀਂ ਕੱਢ ਸਕਦਾ।
ਠੀਕ ਹੈ, ਕਮੀ ਨਹੀਂ। ਤੇ ਵੱਡੀ ਵਹਿੜ ਹੈਗੀ ਪੂਰੀ, ਲੈ ਚੱਲੀ ਲੰਮੀ, ਸਮਾਰ ਕੇ ਕਰਾ ਦਈਏ ਚੈੱਕ। ਆਹ ਕਰੋ ਜੀ ਚੈੱਕ, ਪੂਰੀ ਵੱਡੀ ਵਹਿੜ ਹੈਗੀ ਤੇ ਚੰਗੇ ਰਿਕਾਰਡ ਵਾਲੀ ਵਹਿੜ ਹੈਗੀ, ਚੰਗਾ ਦੁੱਧ ਕੱਢ ਦੇਣਾ। ਮੋੜ ਲਿਆ ਬਾਈ। ਆਹ ਦੇਖਿਓ ਜੀ, ਫੇਸ ਕੁਆਲਿਟੀ ਕਰੋ ਚੈੱਕ, ਕਿਆ ਬਾਤ ਆ। ਖਿੱਚੀ ਫਿਰਦੀ ਆ ਬਾਈ ਨੂੰ, ਜ਼ੋਰ ਜ਼ਾਰ ਬਹੁਤ ਆ ਬੈੜ ਚ। ਆਹ ਦੇਖੋ ਫੇਸ ਦੇਖੋ ਕਿੰਨਾ ਪਿਆਰਾ ਹੈਗਾ, ਡੱਬ ਡੁੱਬ ਪੂਰੇ ਸ਼ਾਈਨਿੰਗ, ਮੱਥੇ ਤੇ ਟੋਆ ਵਗੈਰਾ ਵਧੀਆ, ਕੰਨ ਦੇਖੋ ਛੋਟਾ ਛੋਟਾ ਤੇ ਬਰੀਕ ਚਮੜੀ ਦੀ ਆ ਜਮਾ। ਨਾੜੇ ਦੇਖੋ, ਨਾੜਾ ਨੂੜਾ ਪਿੰਡੇ ਤੇ, ਤੇ ਕਰ ਲਓ ਚੈੱਕ ਸਮਾਰ ਕੇ। ਆਹ ਦੇਖੋ ਜੀ, ਤੋਰਾ ਤਾਰਾ ਕਰੋ ਚੈੱਕ, ਜਿੰਨਾ ਕਹਿੰਦੇ ਆ ਉਨਾ ਹੀ ਤੁਰਦੀ ਆ, ਐ ਨਹੀਂ ਵੀ ਖਿੱਚੀ ਜੇ ਫਿਰਦੀ ਆ। ਤੇ ਕਰਿਓ ਚੈੱਕ ਦੁਬਾਰਾ ਫੇਰ ਮੈਂ ਤੁਹਾਨੂੰ ਵੀਰੇ ਮੰਦਰ ਫੇਰ ਹੀ ਇਹਦੇ ਹੱਥ ਉੱਥ ਸਮਾਰ ਕੇ ਕਰਾ ਦਈਏ ਚੈੱਕ, ਕੋਈ ਸ਼ੱਕ ਨਾ। ਦੁੱਧ ਕਿੰਨਾ ਕੱਢ ਦੂਗੀ?
ਸਤਾਈ ਸਤਾਈ ਅਠਾਈ ਲੀਟਰ ਮੂਹਰੇ ਠੰਡ ਠੁੰਡ ਆ ਗਈ।
ਪਹਿਲੇ ਸੂਏ ਕਿੰਨਾ ਕੁ ਦੱਸਿਆ ਹੈਗਾ?
ਪਹਿਲੇ ਵੀਹ ਤੋਂ ਬਾਹਰ ਕੱਢੇ।
ਠੀਕ ਆ, ਠੀਕ।
ਲੈ
ਹਾਂ, ਇਹ ਗੱਲ ਜਮਾਂ ਸਹੀ ਆ, ਚੰਗੀ ਰੁੱਤ ਆ ਗਈ ਹੈਗਾ।
ਲਓ ਜੀ,
ਦੇਖੋ ਜੀ, ਤੇ ਡਿਮਾਂਡ
ਮੁੱਲ ਫੋਨ ਤੇ ਦੱਸ ਦੇਂਗੇ ਜੀ।
ਜਾਇਜ਼ ਹੋਊ ਨਾ?
ਹਾਂ ਹਾਂ, ਇਹ ਗਾਂ ਦੇ ਹਿਸਾਬ ਨਾਲ ਬਸ ਮੁੱਲ ਹੋਊ, ਗਾਂ ਦੇ ਇਹਦੇ ਬਸ।
ਠੀਕ ਆ ਵੀਰੇ, ਠੀਕ ਆ। ਕਈ ਵੀਰ ਕਹਿ ਜਾਂਦੇ ਆ ਨਾ ਡਿਮਾਂਡ ਕਰੀ ਨੀ ਗੀ, ਤੇ ਉਹ ਆ ਬਾਈ ਕਹਿੰਦਾ ਵੀ ਕੋਈ ਵੇਚਣ ਵਾਲਾ ਲੈ ਜਾਂਦਾ ਕਈ ਵਾਰੀ, ਤੇ ਜਾਂ ਹਜੇ ਥੋੜੀਆਂ ਜਿਹੀਆਂ ਕੱਚੀਆਂ, ਉਸ ਹਿਸਾਬ ਨਾਲ ਮੁੱਲ ਕਰ ਦਾਂਗੇ।
ਹਾਂ,
ਦੁਬਾਰਾ ਤੋਂ ਮੈਂ ਲੇਵਾ ਫੇਰ ਤੁਹਾਨੂੰ ਚੈੱਕ ਕਰਾ ਰਿਹਾ, ਦੇਖੋ ਕਿਆ ਬਾਤ ਆ। ਤੇ ਵੱਡੀ ਵੈੜ ਆ ਗਈ ਪੂਰੀ, ਡਿਮਾਂਡ ਫੋਨ ਤੇ ਰਹਿਣ ਵਾਲੀ ਆ। ਫੇਸ ਦੇਖ ਲਓ ਪੂਰਾ ਚੰਗਾ। ਤੇ ਹੁਣ ਆਪਾਂ ਦੂਜੇ ਨੰਬਰ ਤੇ ਆ ਜਾਓ ਜੀ। ਇਹ ਥੋੜੀ ਐਰ ਸ਼ਹਿਰ ਨਾਲ ਟੱਚ ਆ ਗਈ,
ਇਹ ਫੇਰ ਦਾ ਵੀ ਇਹ ਜਰਸੀ ਵੀ ਕਰੋਸ ਪੈਂਦੀ।
ਥੋੜੀ ਜਰਸੀ ਹੈਗੀ ਆ ਹਨਾ। ਤੇ ਥਣ ਥੁਣ ਦੇਖੋ ਕਿਆ ਬਾਤ ਲੱਗਿਆ, ਦੇਖੋ ਮੁੱਠੀ ਵਾਲਾ ਗੁੱਲੇ ਵਾਲਾ ਥਣ ਲੱਗਿਆ ਵਾ ਤੇ ਪੂਰੀ ਚੰਗੀ ਆ।
ਹਾਂ, ਇਹ ਫੇਰ ਵੀ। ਹਾਂ, ਬੜਾ ਚੰਗਾ ਥਣ ਥਣ। ਲੈ ਲਓ ਜੀ, ਦੇਖ।
ਇਹ ਉਹਦੇ ਨਾਲ ਥੋੜੀ ਜ਼ਿਆਦਾ ਤਿਆਰ ਆ ਹਨਾ।
ਹਾਂ, ਇਹ ਬਸ ਦੋ ਦਿਨ ਪਹਿਲਾਂ ਲੈ
ਤੇ ਇਹ ਕਿੰਨਾ ਕੁ ਦੁੱਧ ਕੱਢ ਦੂਗੀ ਵੀਰੇ ਮੰਦਰ?
ਦੁੱਧ ਹੀ ਬਰਾਬਰੀ ਕਰ ਦੇਣਗੇ, ਦੁੱਧ ਨਹੀਂ ਘੱਟ ਕਰ।
ਬਰਾਬਰ ਕੱਢ ਦੇਣੀਆਂ, ਵੱਡੀਆਂ ਬਹਿੜਾਂ ਆਈਆਂ ਪੂਰੀਆਂ।
ਹਾਂ, ਦੁੱਧ ਤਾਂ ਪੂਰੇ ਚੰਗਾ, ਕੱਦ ਕੁੱਦ ਇੱਕੋ ਜਿਹਾ ਖੁੱਲੇ
ਠੀਕ ਆ, ਦੇਖੋ ਥਣ ਲੇਵਾ ਕਰੋ ਚੈੱਕ, ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾਵਾਂ। ਦੇਖ ਵੱਡੀਆਂ ਬਹਿੜਾਂ ਤੇ ਮੈਂ ਕਹਿੰਦਾ ਜੀ ਹੱਦ ਮੁੱਕੀ ਪਈ ਆ, ਇੰਨੀਆਂ ਚੰਗੀਆਂ ਬਹਿੜਾਂ।
ਐ ਨਹੀਂ ਬਰਗਾਈਆਂ ਬੜਾ
ਕਰੋ ਜੀ ਚੈੱਕ, ਫੇਸ ਕਰੋ ਚੈੱਕ। ਤੇ ਸੀਲ ਠੰਡੀਆਂ ਲਿਆਉਂਦੇ ਬਾਪੂ, ਸੀਲ ਠੰਡੀਆਂ ਪੂਰੀਆਂ, ਗਰਮ ਦਾ ਕੋਈ ਫਾਇਦਾ ਨਹੀਂ।
ਨਾ ਗਰਮ ਦਾ ਫਾਇਦਾ ਹੀ।
ਆਹ ਦੇਖੋ ਨਾੜਾਂ ਨੂੜਾਂ ਦੇਖੋ ਹਵਾਨੇ ਤੇ ਪਿੱਛੇ ਵੀ, ਬੈਕ ਸਾਈਡ ਵੀ, ਮੂਹਰੇ ਵੀ, ਅੱਗੇ ਪਿੱਛੇ ਦਾ ਹਵਾਨਾ, ਮੂਹਰੇ ਵੀ ਫੁੱਟ ਵਾਂਗੂ ਪਿਆ ਤੇ ਮਗਰ ਵੀ ਪਿੱਛੇ ਨੂੰ ਕੱਢਦੀ ਆਉਂਦੀ, ਤੇ ਹਜੇ ਬਣਾ ਵੀ ਲੈਣਾ ਇਹਨੇ ਲੇਵਾ। ਤੇ ਸੂਣ ਦੇ ਕੋਈ ਨੇੜੇ ਤੇੜੇ ਨਹੀਂ ਹੈਗੀਆਂ, ਤੇ ਐਂ ਬੈਠੀਆਂ ਗਾਲਾਂ ਵੱਢੀ ਜਾਂਦੀਆਂ। ਮੋੜ ਲਿਓ ਜੀ, ਕਰਿਓ ਚੈੱਕ ਸਮਾਰ ਕੇ। ਫੇਸ ਦੇਖੋ ਕਿੰਨਾ ਪਿਆਰਾ ਹੈਗਾ। ਆ ਦੇਖੋ ਮੱਥੇ ਤੇ ਬੱਲ ਬੁੱਲ ਤੇ ਕੰਨ ਕੁੰਨ ਦੇਖੋ, ਤੇ ਨਾੜ ਦੇਖੋ ਕਿਹੋ ਜਿਹੀ ਹੁੰਦੀ ਆ, ਰੱਸਾ ਪੈਪ ਵਰਗੀ ਨਾੜ ਹੈਗੀ ਦੁੱਧ ਵਾਲੀ। ਕਰਿਓ ਚੈੱਕ, ਦੇਖੋ ਜੀ, ਆਹ ਦੇਖੋ। ਡਿਮਾਂਡ ਇਹਦੀ ਵੀ ਮੰਦਰ ਫੋਨ ਤੇ ਹੀ ਹੋਊਗੀ।
ਫੋਨ ਤੇ ਕਰਦਾ ਪਿਆ ਜੀ।
ਠੀਕ ਆ ਵੀਰੇ। ਆ ਦੇਖੋ ਥਣ ਲੇਵਾ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾਉਣਾ ਫਿਰ।
ਗਾਂਗਾ ਤਾਂ ਮੰਗੀ ਜਾਂਦੇ ਪਹਿਲਾਂ ਹੀ,
ਠੀਕ ਆ ਜੀ, ਗਲਾਸਾਂ ਵਰਗੇ ਥਣ ਤੇ ਮਿਲਕ ਵੇਨ ਦੇਖੋ ਤੁਸੀਂ ਕਿਹੋ ਜਿਹੀ ਹੁੰਦੀ।
ਗਾਂਗੇ ਬਾਹਲੀਆਂ ਚੰਗਾ ਜੀ,
ਆਹ ਦੇਖੋ ਜੀ, ਆਹ ਦੇਖੋ ਕਿਵੇਂ ਰੜਕਦੀ ਹੈਗੀ।
ਲਾਂਭਾ ਨਹੀਂ ਉਹ ਕਿਸੇ ਕੋਲੋਂ ਇਹਨਾਂ ਗਾਂਗਾ ਦਾ।
ਠੀਕ ਆ ਵੀਰੇ। ਤੇ ਆਹ ਦੇਖੋ ਹੁਣ ਤੁਸੀਂ ਹਜੇ ਦਿਨ ਕੱਟਦੀ ਆ ਮੂਹਰੇ, ਹੁਣ ਮੈਂ ਇਸ ਲੋਟ ਕੈਮਰਾ ਲਾ ਰਿਹਾ, ਮੂਹਰੇ ਵੀ ਦੇਖ ਲਓ ਕਿੰਨਾ ਹਵਾਨਾ ਆਇਆ ਪਿਆ ਤੇ ਪਿੱਛੇ ਵੀ ਕੱਢੀ ਬੈਠੀ ਆ। ਇਹ ਦੋ ਨੰਬਰ ਵਾਲੀ ਸੀ ਤੇ ਪਹਿਲੇ ਨੰਬਰ ਵਾਲੀ ਉਹ ਪੱਠੇ ਖਾਈ ਜਾਂਦੀ ਆ, ਦੇਖ ਲਓ ਥਣ ਲੇਵਾ ਉਹਦਾ ਵੀ ਮੈਂ ਤੁਹਾਨੂੰ ਸਮਾਰ ਕੇ ਚੈੱਕ ਕਰਾ ਦਿਆਂ। ਦੇਖੋ ਮਿਲਕ ਵੇਨ ਇਹਦੀ ਵੀ ਦੇਖੋ ਸਮਾਰ ਕੇ, ਕਿਆ ਬਾਤ ਹੈਗੀ। ਤੇ ਕੱਦ ਕਾਠ ਪੂਰੇ ਵੱਡੇ ਕੱਦ ਕਾਠ ਆ, ਸ਼ੌਂਕ ਨਾਲ ਰੱਖਣ ਵਾਲੀਆਂ।
ਹਾਂ, ਆਪਣਾ ਰੱਖਣ ਲੱਗਾ ਘਰੇ
ਜੇ ਮੰਦਰ ਜੋੜਾ ਲਿਆ ਕੇ ਇਹਨੇ ਜੋੜਾ ਹਿਸਾਬ ਨਾਲ ਦੇ ਦੇਣਾ ਥੋੜਾ ਜਿਹਾ।
ਆਹ ਕਰ ਦਾਂਗੇ ਵੀ ਲੈ।
ਠੀਕ ਆ, ਚੰਗੀਆਂ ਬੈੜਾਂ। ਤੇ ਦੋਨੇ ਕਿੰਨਾ ਕੁ ਦੁੱਧ ਪਾ ਦੇਣੀਆਂ? ਆਪਾਂ ਐਸਟੀਮੇਟ ਲਾ ਕੇ ਵੀ ਕਿੰਨਾ ਕੁ ਦੋਨੇ ਦੁੱਧ ਪਾ ਦੇਣੀਆਂ?
ਨਹੀਂ ਐ ਵੀ ਪੱਚੀ ਪੱਚੀ ਤਾਂ ਸੌਖੀ ਦੇਣਾ ਕਿੰਨੀ ਹਾਂ ਦੁਨੀਆ।
ਪੰਜਾਹ ਤੋਂ ਬਾਹਰ ਦੁੱਧ ਪਾ ਦੇਣੀਆਂ ਹਨਾ, ਬਾਹਲੀਆਂ ਰੱਖਣ ਦੀ ਲੋੜ ਨਹੀਂ, ਦੋਨੇ ਲੈ ਜਾਓ। ਤੇ ਫੈਟ ਕੰਪੈਸਿਟੀ ਵੀ ਇਹਨਾਂ ਦੀ ਚੰਗੀ ਰਹੂਗੀ। ਤੇ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ। ਨੰਬਰ ਫੇਰ ਬੋਲਦੇ ਬਾਈ।
ਅਠਾਨਵੇਂ ਪੰਜ ਸਤਵੰਜਾ ਤੇਤੀ ਛੇ ਸੌ ਸੱਤ।
ਧੰਨਵਾਦ ਜੀ।